ਹੈਲੋ ਗਾਇਜ਼, ਅੱਜ ਆਪ ਜੀ ਨੂੰ ਇੱਕ ਅਲੱਗ ਤਰ੍ਹਾਂ ਦੀ ਵੀਡੀਓ ਦੇਖਣ ਨੂੰ ਮਿਲੂਗੀ। ਜੋ ਸਾਬਣ ਦੇ ਨਿੱਕੇ ਨਿੱਕੇ ਟੁਕੜੇ ਹੁੰਦੇ ਹਨ, ਆਪਾਂ ਇਹਨਾਂ ਦੀ ਸਾਬਣ ਦੀ ਟਿੱਕੀ ਦੁਬਾਰਾ ਕਿੱਦਾਂ ਬਣਾ ਸਕਦੇ ਹਾਂ, ਉਹਦੇ ਬਾਰੇ ਤੁਹਾਨੂੰ ਅੱਜ ਇਸ ਵੀਡੀਓ ਵਿੱਚ ਜਾਣਕਾਰੀ ਮਿਲੂਗੀ। ਟਿੱਕੀ ਸਾਬਣ ਦੀ ਬਣਾ ਕੇ ਅਸੀਂ ਸਾਬਣ ਦੀ ਬਚਤ ਕਰ ਸਕਦੇ ਹਾਂ। ਜੋ ਜੇ ਟਿੱਕੀ ਬਣੂਗੀ, ਇਹ ਅਸੀਂ ਆਪਣੇ ਹੱਥ ਵਗੈਰਾ ਧੋਣ ਦੇ ਕੰਮ ਤੋਂ ਲੈ ਸਕਦੇ ਹਾਂ ਸਾਬਣ ਤੋਂ। ਬਹੁਤ ਹੀ ਵਧੀਆ ਔਰ ਆਸਾਨ ਤਰੀਕਾ ਸਾਬਣ ਦੀ ਟਿੱਕੀ ਬਣਾਉਣ ਦਾ। ਇਹ ਹੈ ਜੀ ਕੱਦੂਕਸ, ਅਸੀਂ ਸਾਰੇ ਇਹਨੂੰ ਜਾਣਦੇ ਹਾਂ ਇਹਦੇ ਬਾਰੇ। ਇਹਦੇ ਨਾਲ ਅਸੀਂ ਮੂਲੀਆਂ ਪਚਰ ਕੇ ਜਾਂ ਗੋਭੀ ਪਚਰ ਕੇ ਬਣਾਉਂਦੇ ਹਾਂ ਪਰੌਂਠੇ। ਅੱਜ ਆਪਾਂ ਇਹਦੇ ਨਾਲ ਸਾਬਣ ਪਚਰਾਂਗੇ ਔਰ ਸਾਬਣ ਦੇ ਜੋ ਟੁਕੜੇ ਨਿੱਕੇ ਨਿੱਕੇ ਇਹਨਾਂ ਦੇ ਬਣਾਵਾਂਗੇ, ਸਾਰਾ ਬਣਾ ਲਾਂਗੇ ਚੂਰਾ। ਜੋ ਜੇ ਮੇਰੀ ਵੀਡੀਓ ਪਹਿਲੀ ਵਾਰ ਦੇਖ ਰਿਹਾ ਹੈ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੇ, ਤਾਂ ਜੋ ਆਪ ਜੀ ਨੂੰ ਮੇਰੀਆਂ ਇੱਦਾਂ ਦੀਆਂ ਹੋਰ ਨਵੀਆਂ ਨਵੀਆਂ ਵੀਡੀਓ ਦੇਖਣ ਨੂੰ ਮਿਲਦੀਆਂ ਰਹਿਣ। ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਹੈ, ਤਾਂ ਜੋ ਇਸ ਵੀਡੀਓ ਦਾ ਵੱਧ ਤੋਂ ਵੱਧ ਲੋਕ ਫਾਇਦਾ ਲੈ ਸਕਣ। ਸਾਬਣ ਦੇ ਟੁਕੜੇ ਆਪਾਂ ਖਰਾਬ ਨਹੀਂ ਕਰਨੇ ਹਨ। ਦੁਬਾਰਾ ਇਹਨਾਂ ਦਾ ਆਪਾਂ ਨੇ ਸਾਬਣ ਬਣਾਉਣਾ ਹੈ। ਸਾਰਾ ਅਸੀਂ ਸਾਬਣ ਦਾ ਟੁਕੜਿਆਂ ਬਣਾ ਲਿਆ ਚੂਰਾ, ਚੂਰਾ ਆਪਾਂ ਸਾਰਾ ਤਿਆਰ ਕਰ ਲਿਆ ਹੈ। ਦੁਬਾਰਾ ਆਪਾਂ ਸਾਬਣ ਦੀ ਟਿੱਕੀ ਜ਼ਰੂਰ ਬਣਾਵਾਂਗੇ। ਕਿੱਦਾਂ ਬਣਦੀ ਹੈ, ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਣਾ ਹੈ। ਬਹੁਤ ਹੀ ਵਧੀਆ ਔਰ ਆਸਾਨ ਤਰੀਕਾ ਸਾਬਣ ਦੀ ਟਿੱਕੀ ਬਣਾਉਣ ਦਾ। ਸਾਰੇ ਸਾਬਣ ਦੀ ਜੋ ਟੁਕੜੇ ਸੀਗੇ ਨਿੱਕੇ ਨਿੱਕੇ, ਅਸੀਂ ਉਹਨਾਂ ਦਾ ਬਣਾ ਲਿਆ ਚੂਰਾ। ਹੁਣ ਅਸੀਂ ਇਹਨੂੰ ਇੱਕ ਪਾਣੀ ਵਿੱਚ ਪਾਵਾਂਗੇ। ਪਹਿਲਾਂ ਅਸੀਂ ਕੜਾਹੀ ਵਿੱਚ ਪਾਣੀ ਪਾ ਕੇ ਪਾਣੀ ਨੂੰ ਕਰਾਂਗੇ ਗਰਮ। ਅਸੀਂ ਕੜਾਹੀ 'ਚ ਪਾਣੀ ਪਾ ਦਿੱਤਾ ਹੈ ਹੁਣ, ਅਤੇ ਪਾਣੀ ਨੂੰ ਥੋੜ੍ਹਾ ਜਿਹਾ ਗਰਮ ਕਰਾਂਗੇ। ਜਿੱਦਾਂ ਹੀ ਪਾਣੀ ਗਰਮ ਹੋ ਜਾਵੇਗਾ ਅਤੇ ਅਸੀਂ ਇਹਦੇ ਵਿੱਚ ਸਾਰਾ ਜੋ ਚੂਰਾ ਹੈ ਸਾਬਣ ਦਾ, ਇਹਦੇ ਵਿੱਚ ਪਾ ਦਿਆਂਗੇ। ਅਤੇ ਲਗਭਗ ਸਾਡਾ ਜੋ ਪਾਣੀ ਹੈ ਉਹ ਹੁਣ ਗਰਮ ਹੋ ਚੁੱਕਾ ਹੈ ਅਤੇ ਸਾਰਾ ਅਸੀਂ ਜੋ ਚੂਰਾ ਸੀਗਾ ਜੇ ਪਾਤਾ ਸੀ ਇਸ ਪਾਣੀ ਵਿੱਚ, ਅਤੇ ਇਹ ਸਾਰਾ ਹੀ ਸਾਬਣ ਦਾ ਚੂਰਾ ਪਾਣੀ ਵਿੱਚ ਘੁਲ ਜਾਣਾ ਹੈ।
ਜਿੱਦਾਂ ਇਹ ਵਿੱਚ ਘੁਲ ਜਾਏਗਾ, ਥੋੜ੍ਹੀ ਜਿਹੀ ਲੇਸ ਮਾਰੇਗਾ ਇਹ, ਅਤੇ ਅਸੀਂ ਇਹਨੂੰ ਘੋਲ ਨੂੰ ਨਰਮ ਨਹੀਂ ਕਰਨਾ ਹੈ, ਇਸ ਨੂੰ ਰੱਖਾਂਗੇ ਸਖਤ ਤਾਂ ਸਾਬਣ ਸਾਡਾ ਆਸਾਨੀ ਨਾਲ ਬਣ ਜਾਵੇ। ਥੋੜ੍ਹੀ ਦੇਰ ਵਿੱਚ ਸਾਡਾ ਇਹ ਘੋਲ ਤਿਆਰ ਹੋ ਜਾਣਾ ਹੈ ਬਣ ਕੇ। ਅਤੇ ਆਪਣਾ ਜੇ ਜਿਹੜਾ ਇਹ ਸਾਬਣ ਦਾ ਘੋਲ ਪਾਇਆ ਸੀ, ਆਪਣਾ ਪਾਇਆ ਚੂਰਾ ਪਾਇਆ ਸੀ, ਇਹ ਤਿਆਰ ਹੋਣ ਵਾਲਾ ਹੀ ਹੈ ਕੁਛ ਹੀ ਸਮੇਂ ਵਿੱਚ। ਇਹ ਸਾਡਾ ਜੋ ਘੋਲ ਸੀਗਾ ਤਿਆਰ ਹੋ ਚੁੱਕਾ ਹੈ, ਇਹ ਸਖਤ ਹੋ ਗਿਆ। ਆਪਾਂ ਹੁਣ ਇਹਨੂੰ ਕੜਾਹੀ 'ਚੋਂ ਕੱਢ ਕੇ ਇੱਕ ਥਾਲੀ 'ਚ ਰੱਖ ਲਵਾਂਗੇ। ਅਸੀਂ ਉਹ ਥਾਲੀ ਨੂੰ ਪਹਿਲਾਂ ਥੋੜ੍ਹਾ ਤੇਲ ਲਗਾ ਲਿਆ ਤਾਂ ਜੋ ਸਾਬਣ ਥੱਲੇ ਨਾ ਚਿਪਕ ਜਾਵੇ ਥਾਲੀ ਨਾਲ। ਇਸ ਤਰੀਕੇ ਦਾ ਆਪਾਂ ਫਿਰ ਇਹਨੂੰ ਬਣਾ ਲਿਆ। ਆਪਾਂ ਹੁਣ ਇਹਨੂੰ ਠੰਡਾ ਹੋਣ ਦਾ ਇੰਤਜ਼ਾਰ ਕਰਾਂਗੇ, ਜਾਂ ਆਪਾਂ ਇਹਨੂੰ ਫਰਿੱਜ ਵਿੱਚ ਵੀ ਲਗਾ ਸਕਦੇ। ਜਲਦੀ ਕੰਮ ਆਪਣਾ ਬਣਾਉਣਾ, ਜਲਦੀ ਕੰਮ ਕਰਨਾ ਹੈ ਤਾਂ ਠੰਡਾ ਹੋ ਜਾਏਗਾ ਇਹ। ਸਾਬਣ ਬਣਾਉਣ ਦਾ ਬਹੁਤ ਹੀ ਆਸਾਨ ਤਰੀਕਾ, ਔਰ ਅਸੀਂ ਇਸ ਤਰੀਕੇ ਨਾਲ ਆਪਣੀ ਬਚਤ ਵੀ ਕਰ ਸਕਦੇ ਹਾਂ। ਇਹ ਸਾਬਣ ਅਸੀਂ ਆਪਣੇ ਹੱਥ ਧੋਣ ਦੇ ਵਾਸਤੇ ਪ੍ਰਯੋਗ ਕਰ ਸਕਦੇ ਹਾਂ।
ਕੱਟੀਏ।
ਅਤੇ ਇਹ ਠੰਡਾ ਹੋ ਚੁੱਕਾ ਹੈ। ਅਸੀਂ ਹੁਣ ਇਹਦੇ ਬਣਾ ਲਵਾਂਗੇ ਪੀਸ, ਜਾਂ ਤਾਂ ਆਪਾਂ ਇਹਦੇ ਚਾਰ ਟੁਕੜੇ ਬਣਾ ਲਵਾਂਗੇ ਜਾਂ ਅੱਠ ਕਰ ਲਓ, ਤੁਹਾਡੀ ਇੱਛਾ ਹੈ। ਇਸ ਤਰੀਕੇ ਨਾਲ ਕੱਟ ਲਓ ਵਿੱਚੋਂ ਜਾਂ ਚਾਰ ਪੀਸ ਕਰ ਲਏ। ਬਹੁਤ ਹੀ ਵਧੀਆ ਤਰੀਕਾ ਸਾਬਣ ਦੀ ਟਿੱਕੀ ਬਣਾਉਣ ਦਾ। ਦੁਬਾਰਾ ਸਾਬਣ ਦੇ ਟੁਕੜਿਆਂ ਨੂੰ ਵੇਸਟ ਨਹੀਂ ਕਰਨਾ ਹੈ। ਅਗਰ ਆਪ ਜੀ ਨੂੰ ਮੇਰੀ ਵੀਡੀਓ ਅੱਛੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰਨਾ ਹੈ ਔਰ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ ਹੈ, ਔਰ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ ਤਾਂ ਜੋ ਇਹ ਵੀਡੀਓ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚ ਸਕੇ, ਉਹ ਵੀ ਇਹਦਾ ਫਾਇਦਾ ਲੈ ਸਕਣ। ਇਸ ਵੀਡੀਓ ਨੂੰ ਦੇਖਣ ਵਾਸਤੇ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਜੀ। ਔਰ ਕਮੈਂਟ ਜ਼ਰੂਰ ਦੱਸਣਾ ਹੈ ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਹੈ।